ਕ੍ਰਿਸਚਨ ਭਾਈਚਾਰੇ ਵੱਲੋਂ ਕੱਢੀ ਗਈ ਸ਼ੋਭਾ ਯਾਤਰਾ ਫਿਰੋਜ਼ਪੁਰ ਛਾਉਣੀ ਤੋਂ ਲੈ ਕੇ ਫਿਰੋਜ਼ਪੁਰ ਸ਼ਹਿਰ ਚਰਚ ਦੇ ਵਿੱਚ ਜਾ ਕੇ ਸਮਾਪਤ ਹੋਈ। ਇਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਹਿੱਸਾ ਲਿਆ। ਇਹ ਸ਼ੋਭਾ ਯਾਤਰਾ ਪੱਚੀ ਦਸੰਬਰ ਦੇ ਵੱਡੇ ਦਿਨ ਨੂੰ ਲੈ ਕੇ ਕੱਢੀ ਗਈ ਹੈ। ਇਸ ਮੌਕੇ ਚਰਚ ਦੇ ਪਾਸਟਰ ਨੇ ਵੱਡੇ ਦਿਨ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਵਧਾਈਆਂ ਦਿੱਤੀਆਂ।
ਸਭ ਤੋਂ ਪਹਿਲਾਂ ਜੈ ਮਸੀਹ ਕੀ। ਮੈਂ ਸਾਰਿਆਂ ਨੂੰ ਮੈਰੀ ਕ੍ਰਿਸਮਸ ਕਹਿਣਾ, ਪੂਰੇ ਪੰਜਾਬ ਨੂੰ, ਆਲ ਇੰਡੀਆ ਨੂੰ, ਪੂਰੇ ਵਰਲਡ ਨੂੰ ਮੈਂ ਅਸੀਂ ਮੈਰੀ ਕ੍ਰਿਸਮਸ ਕਹਿੰਦੇ ਆ। ਔਰ ਜਿਹੜੀ ਇਹ ਸ਼ੋਭਾ ਯਾਤਰਾ ਹੈ, ਇਹ ਕੈਂਟ ਸੈਂਟ ਐਂਡਰੂ ਚਰਚ ਤੋਂ ਨਿਕਲੀ ਹੈ ਔਰ ਇਹ ਸਿਟੀ, ਜਿਹੜਾ ਸਾਡਾ ਸਿਟੀ ਪੁਲਿਸ ਸਟੇਸ਼ਨ ਹੈ, ਉਸ ਜਗ੍ਹਾ ਤੇ ਖਤਮ ਹੋਏਗੀ। ਔਰ ਅਸੀਂ ਪੂਰੇ ਸੰਸਾਰ ਨੂੰ ਕ੍ਰਿਸਮਸ ਦੀਆਂ ਵਧਾਈਆਂ ਦਿੰਦੇ ਆ। ਔਰ ਅ, ਅੱਜ ਤੁਸੀਂ ਦੇਖ ਰਹੇ ਹੋ ਕਿ ਕ੍ਰਾਈਸਟ ਮਿਨਿਸਟਰੀ ਜਿਹੜੀ ਉਹ ਨਾਲ ਲਾਈਵ ਵੀ ਕਰ ਰਹੀ ਹੈ ਔਰ ਸਾਰੇ ਮਿਲ ਕੇ ਸਹਿਯੋਗ ਨਾਲ ਇਸ ਜਗ੍ਹਾ ਤੇ ਵੱਡਾ ਹਜੂਮ ਇਕੱਠਾ ਹੋਇਆ ਹੈ। ਉਹ ਸਾਡੇ ਭਰਾ ਨੇ ਤੇ ਥੋੜਾ ਜਿਹਾ ਅ, ਕਈ ਵਾਰ ਭਰਾਵਾਂ 'ਚ ਮਾੜੀ ਮੋਟੀ ਅਣਬਣ ਹੋ ਜਾਂਦੀ ਏ ਤੇ ਬਹਿ ਕੇ ਸੁਲਝਾਵਾਂਗੇ, ਕੋਈ ਗੱਲ ਨਹੀਂ। ਉਹ ਵੀ ਸਾਡੇ ਭਰਾ ਨੇ। ਐਦਾਂ ਦਾ ਕੋਈ ਵੀ ਸਾਡੇ ਨਾਲ ਕੋਈ ਹਾਲੇ ਤੱਕ ਸਾਡੇ ਨਾਲ ਕੋਈ ਵੀ ਇੱਦਾਂ ਦਾ ਕੁਝ ਨਹੀਂ ਹੋਇਆ। ਸਾਡੀ ਬੜੀ ਜਿਹੜੀ ਸ਼ੋਭਾ ਯਾਤਰਾ ਬੜੀ ਸਕਸੈਸ ਹੋਈ ਏ ਔਰ ਕਿਸੇ ਨੇ ਵੀ, ਜਿਹੜੇ ਫਿਰੋਜ਼ਪੁਰ ਦੇ ਬਾਕੀ ਨੇ ਭਰਾ ਨੇ, ਉਹ ਜਥੇਬੰਦੀਆਂ ਨੇ, ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਹੈ ਔਰ ਬੜੇ ਸਫਲਤਾਪੂਰਵਕ ਇਹ ਹੋ ਰਹੀ। ਅਗਲੇ ਸਾਲ ਜਿਹੜਾ ਸਾਡੀ ਜਿਹੜੀ ਪੂਰੀ ਕੋਸ਼ਿਸ਼ ਹੈ ਕਿ ਸਾਰੇ ਇੱਕ ਜਗ੍ਹਾ ਹੀ ਨਿਕਲਣਗੇ।
ਜੀ, ਸਭ ਨੂੰ ਪਹਿਲਾਂ ਜੈ ਮਸੀਹ ਦੀ। ਪਰਮੇਸ਼ਵਰ ਦਾ ਪ੍ਰੇਮ, ਯਿਸੂ ਮਸੀਹ ਦੀ ਮੁਹੱਬਤ ਦਾ ਅਸੀਂ ਪ੍ਰਚਾਰ ਕਰਨ ਵਾਸਤੇ ਆਏ ਹਾਂ। ਸ਼ੋਭਾ ਯਾਤਰਾ ਮਤਲਬ ਇਹ ਹੈ ਕਿ ਅਸੀਂ ਆਪਣੇ ਪਰਮੇਸ਼ਵਰ ਦਾ, ਮੁਕਤੀ ਦਾਤੇ ਪ੍ਰਭੂ ਯਿਸੂ ਮਸੀਹ ਦਾ ਪ੍ਰਚਾਰ ਕਰ ਪਾਈਏ ਔਰ ਸਭ ਨੂੰ, ਸਮਾਜ ਨੂੰ ਸੁਨੇਹਾ ਦੇ ਪਾਈਏ ਕਿ ਪ੍ਰਭੂ ਯਿਸੂ ਮਸੀਹ ਸਾਡੇ ਸਭ ਦੇ ਵਾਸਤੇ ਆਏ ਤਾਂ ਜੋ ਮਨੁੱਖਤਾ ਦਾ ਭਲਾ ਹੋਵੇ ਔਰ ਸਭ ਲੋਕ ਪਾਪ ਤੋਂ ਛੁਡਾਏ ਜਾਣ ਔਰ ਪਰਮੇਸ਼ਵਰ ਦੀ ਕਿਰਪਾ ਦੇ ਵਿੱਚ ਹਮੇਸ਼ਾ ਦੇ ਵਾਸਤੇ ਬਣੇ ਰਹਿਣ। ਜੀ, ਆਪਣੇ ਅ, ਫਿਰੋਜ਼ਪੁਰ ਕੈਂਟ ਤੋਂ ਸੇਂਟ ਐਂਡਰੂ ਚਰਚ ਤੋਂ ਸਟਾਰਟ ਹੋਏਗੀ ਔਰ ਸ਼ਹੀਦ ਊਧਮ ਸਿੰਘ ਚੌਂਕ ਚੋਂ ਇਹ ਸਮਾਪਤੀ ਵੱਲ ਜਾਏਗੀ।
ਸਭ ਨੂੰ ਜੈ ਮਸੀਹ ਕੀ। ਮੇਰਾ ਨਾਮ ਸੁਸ਼ੀਲ ਖੋਖਰ ਔਰ ਮੈਂ ਮਸੀਹ ਜਾਗਰਤੀ ਸਭਾ ਦਾ ਪ੍ਰੈਜ਼ੀਡੈਂਟ ਹਾਂ and Global Christian Action Committee the general secretary Punjab. ਮੈਂ ਇਸ ਚੀਜ਼ ਨੂੰ ਮਤਲਬ ਕਿ ਅ, ਤੁਹਾਨੂੰ ਦੱਸਣਾ ਚਾਹੁੰਦਾ ਕਿ ਪ੍ਰਭੂ ਯਿਸੂ ਮਸੀਹ ਦੇ ਵਿੱਚ ਸਾਰੇ ਹੀ ਸਾਨੂੰ ਮਤਲਬ ਕਿ ਪਿਆਰੇ ਨੇ ਔਰ ਅਸੀਂ ਸਾਡੇ ਫਿਰੋਜ਼ਪੁਰ ਦੇ ਵਿੱਚ ਖਾਸੀਅਤ ਰਹੀ ਹੈ ਕਿ ਸ਼ੁਰੂ ਤੋਂ ਲੈ ਕੇ ਹੁਣ ਤੱਕ ਸ਼ੁਭ ਯਾਤਰਾ ਬਹੁਤ ਵਧੀਆ ਤੇ ਬੜੇ ਪਿਆਰ ਤੇ ਸਹੀ ਤਰੀ- ਤਰੀਕੇ ਨਾਲ ਕੱਢੀ ਜਾ ਰਹੀ, ਕਿਉਂਕਿ ਸਾਰਿਆਂ ਨਾਲ ਪ੍ਰੇਮ ਪਿਆਰ ਹੈ, ਚਾਹੇ ਉਹ ਹਿੰਦੂ, ਮੁਸਲਿਮ, ਸਿੱਖ, ਈਸਾਈ ਜੋ ਵੀ ਹੈ, ਸਾਰਿਆਂ ਨਾਲ ਪ੍ਰੇਮ ਪਿਆਰ ਹੈ ਔਰ ਸਾਰੇ ਹੀ ਬਹੁਤ ਵਧੀਆ ਸਾਡਾ ਸਹਿਯੋਗ ਦਿੰਦੇ ਨੇ। ਕੋਈ ਇਹੋ ਜਿਹੀ ਗੱਲ ਨਹੀਂ ਹੈ ਕਿ ਸਾਡਾ ਕਿਸੇ ਨਾਲ ਕੋਈ ਵਿਰੋਧ ਹੈ। ਔਰ ਦੂਸਰੀ ਗੱਲ ਇਹ ਆ ਵੀ ਸਾਡੇ ਹਰੇਕ ਚੌਂਕ ਦੇ ਵਿੱਚ ਮਸੀਹ ਜਾਗਰਤੀ ਵੱਲੋਂ ਅਸੀਂ ਮਤਲਬ ਕਿ ਲੰਗਰ ਲਗਾਏ ਗਏ।